ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ ਅਤੇ ਸਾਡੇ ਨਾਲ ਜੁੜਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਮਨ ਨੂੰ ਕਾਬੂ ਕਿਵੇਂ ਕਰੀਏ? ਅਕਸਰ ਆਪਾਂ ਡੇਲੀ ਲਾਈਫ ਵਿੱਚ ਸੁਣਿਆ ਹੋਵੇਗਾ ਕਿ ਅੱਜ ਮੇਰਾ ਮਨ ਨਹੀਂ ਕਰ ਰਿਹਾ ਕੁਝ ਵੀ ਕੰਮ ਕਰਨ ਨੂੰ, ਜਾਂ ਅੱਜ ਮੇਰਾ ਮਨ ਟੀਵੀ ਵੇਖਣ ਦਾ ਕਰ ਰਿਹਾ ਹੈ, ਜਾਂ ਅੱਜ ਮੇਰਾ ਮਨ ਕੋਈ ਮੂਵੀ ਵੇਖਣ ਦਾ ਹੈ। ਅਗਰ ਗੌਰ ਨਾਲ ਵੇਖਿਆ ਜਾਵੇ ਤਾਂ ਸਾਰੇ ਪਵਾੜੇ ਦੀ ਜੜ੍ਹ ਹੈ ਜੋ ਉਹ ਮਨ ਹੈ। ਜਿਵੇਂ ਕਿ ਜਦੋਂ ਰਾਜਾ ਜਨਕ ਨੇ ਆਪਣਾ ਗੁਰੂ ਧਾਰਨ ਕਰਨਾ ਸੀ ਤਾਂ ਉਸ ਸਮੇਂ ਉਸ ਨੇ ਇੱਕ ਸਭਾ ਦਾ ਆਯੋਜਨ ਕੀਤਾ। ਆਪਣੇ ਰਾਜ ਵਿੱਚੋਂ ਵਿਦਵਾਨ, ਪੰਡਤ, ਗਿਆਨੀ ਸਾਰੇ ਇਕੱਠੇ ਕੀਤੇ ਅਤੇ ਇੱਕ ਸਭਾ ਦਾ ਆਯੋਜਨ ਕੀਤਾ। ਉਸ ਸਭਾ ਵਿੱਚ ਇੱਕ ਚੰਦਨ ਦੀ ਚੌਂਕੀ ਤਿਆਰ ਕਰਵਾ ਕੇ ਆਪਣੇ ਦਰਬਾਰ ਦੇ ਅੰਦਰ ਰੱਖੀ ਅਤੇ ਦਰਬਾਰ ਵਿੱਚ ਆਏ ਹੋਏ ਸੱਜਣਾਂ ਨੂੰ ਕਹਿਣ ਲੱਗੇ ਕਿ ਜੋ ਵੀ ਮੇਰਾ ਗੁਰੂ ਬਣਨਾ ਚਾਹੁੰਦਾ ਹੈ, ਉਹ ਇਸ ਚੌਂਕੀ ਉੱਤੇ ਬਿਰਾਜਮਾਨ ਹੋ ਜਾਵੇ, ਪਰ ਉਸ ਵਾਸਤੇ ਇੱਕ ਸ਼ਰਤ ਹੈ ਕਿ ਮੈਂ ਇੱਕ ਘੋੜਾ ਮੰਗਾਵਾਂਗਾ, ਘੋੜੇ ਦੀ ਰਕਾਬ ਦੇ ਉੱਪਰ ਪੈਰ ਰੱਖ ਕੇ ਘੋੜੇ ਦੇ ਉੱਪਰ ਚੜ੍ਹਨ ਤੱਕ ਦੇ ਸਮੇਂ ਵਿੱਚ ਜੋ ਮੈਨੂੰ ਗਿਆਨ ਕਰਵਾ ਦੇਵੇਗਾ, ਉਹੀ ਮੇਰਾ ਗੁਰੂ ਬਣ ਸਕਦਾ ਹੈ। ਅਗਰ ਕੋਈ ਇਸ ਚੌਂਕੀ ਉੱਪਰ ਆ ਕੇ ਬੈਠਦਾ ਹੈ ਤੇ ਉਹ ਮੈਨੂੰ ਗਿਆਨ ਨਹੀਂ ਕਰਾ ਸਕਦਾ, ਤਾਂ ਉਸ ਨੂੰ ਸਜ਼ਾ ਵੀ ਦਿੱਤੀ ਜਾਵੇਗੀ। ਸੋ ਸਾਰੇ ਜੋ ਵਿਦਵਾਨ ਪੰਡਤ ਹਨ, ਉਹ ਇੱਕ ਦੂਜੇ ਵੱਲ ਵੇਖਣ ਲੱਗ ਪਏ ਕਿ ਇਤਨੀ ਜਲਦੀ ਕੌਣ ਗਿਆਨ ਕਰਾ ਸਕਦਾ ਹੈ। ਇਤਨੇ ਨੂੰ ਇੱਕ ਅਸ਼ਟਾਵਕਰ ਨਾਮ ਦੇ ਵਿਦਵਾਨ ਨੇ ਉੱਠ ਕੇ ਰਾਜੇ ਨੂੰ ਕਿਹਾ ਕਿ ਮੈਂ ਤੁਹਾਨੂੰ ਗਿਆਨ ਕਰਾ ਸਕਦਾ ਹਾਂ। ਰਾਜਾ ਕਹਿਣ ਲੱਗਾ ਕਿ ਤੁਸੀਂ ਮੇਰੇ ਗੁਰੂ ਬਣਨ ਲਈ ਤਿਆਰ ਹੋ ਤਾਂ ਇਸ ਚੌਂਕੀ ਉੱਪਰ ਆ ਕੇ ਬੈਠ ਜਾਵੋ, ਪਰ ਅਗਰ ਤੁਸੀਂ ਮੈਨੂੰ ਗਿਆਨ ਨਾ ਕਰਾ ਸਕੇ ਤਾਂ ਮੈਂ ਤੁਹਾਨੂੰ ਸਜ਼ਾ ਵੀ ਦੇਵਾਂਗਾ। ਤਾਂ ਅਸ਼ਟਾਵਕਰ ਆਪਣੇ ਜਗ੍ਹਾ ਤੋਂ ਉੱਠ ਕੇ ਉਸ ਚੰਦਨ ਦੀ ਚੌਂਕੀ ਉੱਪਰ ਆ ਕੇ ਬਿਰਾਜਮਾਨ ਹੋ ਗਏ। ਹੁਣ ਸਾਰੇ ਵੇਖ ਕੇ ਹੱਸਣ ਲੱਗੇ, ਕਿਉਂਕਿ ਜੋ ਅਸ਼ਟਾਵਕਰ ਸਨ, ਉਹਨਾਂ ਦੇ ਸਰੀਰ ਤੇ ਜਦੋਂ ਉਹ ਚੱਲਦੇ ਸਨ 8 ਵਲ ਪੈਂਦੇ ਸਨ, ਭਾਵ ਕਿ ਉਹ ਸਰੀਰ ਤੋਂ ਅਸਵਸਥ ਸਨ। ਸਾਰੇ ਵਿਦਵਾਨ ਹੱਸਣ ਲੱਗੇ ਕਿ ਇਹ ਕਿਸ ਤਰ੍ਹਾਂ ਇਸ ਨੂੰ ਇੰਨੀ ਜਲਦੀ ਗਿਆਨ ਕਰਾ ਸਕਦਾ ਹੈ। ਪਰ ਅਸ਼ਟਾਵਕਰ ਨੇ ਰਾਜੇ ਜਨਕ ਨੂੰ ਕਿਹਾ ਕਿ ਰਾਜਨ, ਮੈਂ ਤੁਹਾਨੂੰ ਗਿਆਨ ਤਾਂ ਕਰਾ ਦੇਵਾਂਗਾ, ਪਰ ਉਸ ਵਾਸਤੇ ਤੁਹਾਨੂੰ ਮੈਨੂੰ ਗੁਰੂ ਦਕਸ਼ਨਾ ਦੇਣੀ ਪਵੇਗੀ। ਮੈਂ ਸਰੀਰ ਕਰਕੇ ਅਸਵਸਥ ਹਾਂ, ਸੋ ਇਸ ਕਰਕੇ ਮੈਨੂੰ ਮੇਰੀ ਗੁਰੂ ਦਕਸ਼ਨਾ ਪਹਿਲਾਂ ਚਾਹੀਦੀ ਹੈ। ਮੈਂ ਤੁਹਾਨੂੰ ਗਿਆਨ ਕਰਾ ਦੇਵਾਂ, ਤੁਸੀਂ ਉਸ ਤੋਂ ਬਾਅਦ ਮੈਨੂੰ ਗੁਰੂ ਦਕਸ਼ਨਾ ਨਾ ਦੇਵੋ ਤਾਂ ਮੈਂ ਕੀ ਕਰ ਸਕਦਾ ਹਾਂ? ਸੋ ਇਸ ਕਰਕੇ ਮੈਨੂੰ ਗੁਰੂ ਦਕਸ਼ਨਾ ਪਹਿਲਾਂ ਚਾਹੀਦੀ ਹੈ। ਤਾਂ ਰਾਜੇ ਨੇ ਕਿਹਾ ਕਿ ਤੁਸੀਂ ਮੰਗੋ, ਕੀ ਮੰਗਦੇ ਹੋ? ਤਾਂ ਅਸ਼ਟਾਵਕਰ ਨੇ ਕਿਹਾ, ਮੈਨੂੰ ਤਿੰਨ ਚੀਜ਼ਾਂ ਵਿੱਚੋਂ ਇੱਕ ਚੀਜ਼ ਦੇਣੀ ਹੈ ਤੁਸੀਂ। ਉਹ ਤਿੰਨ ਚੀਜ਼ਾਂ ਕੀ ਸਨ? ਸਭ ਤੋਂ ਪਹਿਲਾਂ ਅਸ਼ਟਾਵਕਰ ਨੇ ਕਿਹਾ ਕਿ ਤੁਸੀਂ ਆਪਣਾ ਜੋ ਰਾਜ ਹੈ ਉਹ ਮੈਨੂੰ ਦੇ ਦੇਵੋ, ਜਾਂ ਜੋ ਆਪਣਾ ਤਨ ਹੈ ਉਹ ਮੈਨੂੰ ਦੇ ਦੇਵੋ, ਜਾਂ ਤੀਜੇ ਨੰਬਰ ਤੇ ਤੁਸੀਂ ਆਪਣਾ ਜੋ ਮਨ ਹੈ ਉਹ ਮੈਨੂੰ ਦੇ ਦੇਵੋ। ਤਾਂ ਰਾਜਾ ਅਸ਼ਟਾਵਕਰ ਦੀ ਗੱਲ ਸੁਣ ਕੇ ਸੋਚ ਵਿੱਚ ਪੈ ਗਿਆ। ਤਾਂ ਅਸ਼ਟਾਵਕਰ ਨੇ ਕਿਹਾ ਕਿ ਤੁਸੀਂ ਚਾਹੋ ਤਾਂ ਆਪਣੀ ਧਰਮ ਪਤਨੀ ਨਾਲ ਸਲਾਹ ਕਰ ਸਕਦੇ ਹੋ। ਸੋ ਰਾਜਾ ਆਪਣੀ ਪਤਨੀ ਪਾਸ ਜਾਂਦਾ ਹੈ ਅਤੇ ਸਾਰੀ ਗੱਲ ਖੋਲ੍ਹ ਕੇ ਦੱਸਦਾ ਹੈ। ਤਾਂ ਉਸ ਦੀ ਪਤਨੀ ਉਸ ਨੂੰ ਕਹਿੰਦੀ ਹੈ ਕਿ ਅਗਰ ਤੁਸੀਂ ਰਾਜ ਦੇ ਦੇਵੋਗੇ ਤਾਂ ਅਸੀਂ ਕੰਗਾਲ ਹੋ ਜਾਵਾਂਗੇ। ਜੇਕਰ ਤੁਸੀਂ ਉਹਨਾਂ ਨੂੰ ਆਪਣਾ ਤਨ ਦਿੰਦੇ ਹੋ ਤਾਂ ਉਹ ਤੁਹਾਡੇ ਤੋਂ ਕੰਮ ਕਰਾਉਣਗੇ, ਤੁਹਾਡੇ ਸਰੀਰ ਨੂੰ ਕਸ਼ਟ ਦੇਣਗੇ। ਤਾਂ ਤੁਸੀਂ ਐਵੇਂ ਕਰੋ, ਮਨ ਵਿਹਲਾ ਹੈ, ਮਨ ਉਹਨਾਂ ਨੂੰ ਦੇ ਦੇਵੋ। ਤਾਂ ਰਾਜਾ ਦੁਬਾਰਾ ਦਰਬਾਰ ਵਿੱਚ ਗਿਆ ਅਤੇ ਅਸ਼ਟਾਵਕਰ ਨੂੰ ਕਹਿਣ ਲੱਗਾ ਕਿ ਹੇ ਮਹਾਂਪੁਰਸ਼ੋ, ਮੈਂ ਤੁਹਾਨੂੰ ਆਪਣਾ ਮਨ ਦਿੰਦਾ ਹਾਂ। ਤਾਂ ਅਸ਼ਟਾਵਕਰ ਨੇ ਕਿਹਾ ਕਿ ਠੀਕ ਹੈ, ਅੱਜ ਤੋਂ ਜੋ ਤੇਰਾ ਮਨ ਹੈ ਉਹ ਸਾਡਾ ਹੋਇਆ। ਤਾਂ ਅਸ਼ਟਾਵਕਰ ਕਹਿਣ ਲੱਗੇ ਕਿ ਤੁਸੀਂ ਘੋੜਾ ਮੰਗਾਓ। ਇੰਨੇ ਨੂੰ ਘੋੜਾ ਮੰਗਾਇਆ ਗਿਆ। ਰਾਜੇ ਨੂੰ ਕਹਿਣ ਲੱਗੇ ਕਿ ਤੁਸੀਂ ਇਸ ਦੇ ਉੱਤੇ ਸਵਾਰੀ ਕਰਨ ਵਾਸਤੇ ਇਸ ਦੀ ਰਕਾਬ ਵਿੱਚ ਪੈਰ ਰੱਖੋ। ਤਾਂ ਰਾਜੇ ਨੇ ਘੋੜੇ ਦੇ ਉੱਪਰ ਸਵਾਰੀ ਕਰਨ ਵਾਸਤੇ ਉਸ ਦੀ ਰਕਾਬ ਵਿੱਚ ਪੈਰ ਰੱਖਿਆ। ਜਿਸ ਤਰ੍ਹਾਂ ਹੀ ਪੈਰ ਰੱਖ ਕੇ ਉੱਪਰ ਚੜ੍ਹਨ ਵਾਲੇ ਸੀ ਤਾਂ ਅਸ਼ਟਾਵਕਰ ਕਹਿਣ ਲੱਗੇ, ਰੁਕੋ ਰਾਜਨ, ਹਾਲੇ ਮੇਰਾ ਮਨ ਨਹੀਂ ਕਰ ਰਿਹਾ ਘੋੜੇ ਦੇ ਉੱਪਰ ਚੜ੍ਹਨ ਵਾਸਤੇ। ਉਸੇ ਤਰ੍ਹਾਂ ਰਾਜਾ ਵਾਪਸ ਉਤਰ ਆਇਆ। ਫਿਰ ਥੋੜ੍ਹੀ ਦੇਰ ਬਾਅਦ ਅਸ਼ਟਾਵਕਰ ਨੇ ਕਿਹਾ, ਰਾਜਨ, ਮੇਰਾ ਮਨ ਕਰ ਰਿਹਾ ਹੈ ਕਿ ਘੋੜੇ ਦੀ ਰਕਾਬ ਦੇ ਉੱਪਰ ਪੈਰ ਰੱਖ ਕੇ ਉੱਪਰ ਚੜ੍ਹ ਜਾਈਏ। ਤਾਂ ਰਾਜੇ ਨੇ ਫਿਰ ਘੋੜੇ ਦੀ ਰਕਾਬ ਤੇ ਪੈਰ ਰੱਖਿਆ। ਜਿਵੇਂ ਹੀ ਉੱਤੇ ਚੜ੍ਹਨ ਲੱਗਾ ਤਾਂ ਅਸ਼ਟਾਵਕਰ ਫਿਰ ਕਹਿਣ ਲੱਗੇ ਕਿ ਰਾਜਨ, ਮੇਰਾ ਮਨ ਨਹੀਂ ਕਰ ਰਿਹਾ, ਤੁਸੀਂ ਉਤਰ ਜਾਓ ਘੋੜੇ ਤੋਂ। ਤਾਂ ਰਾਜਾ ਫਿਰ ਥੱਲੇ ਉਤਰ ਗਿਆ। ਜਦੋਂ ਇਸੇ ਤਰ੍ਹਾਂ 3-4 ਵਾਰ ਹੋਇਆ ਤਾਂ ਰਾਜਾ ਅਸ਼ਟਾਵਕਰ ਦੇ ਪੈਰੀਂ ਡਿੱਗ ਪਿਆ। ਕਿਹਾ ਕਿ ਮਹਾਂਪੁਰਖੋ, ਮੈਨੂੰ ਸਮਝ ਆ ਗਈ, ਮੈਨੂੰ ਗਿਆਨ ਹੋ ਗਿਆ ਕਿ ਜੋ ਸਾਡਾ ਮਨ ਹੈ ਇਹੀ ਸਾਰੇ ਪਵਾੜੇ ਦੀ ਜੜ੍ਹ ਹੈ। ਪਰ ਅਸੀਂ ਇਹ ਸਭ ਜਾਣਦੇ ਹੋਏ ਵੀ ਕਿ ਇਹ ਜੋ ਮਨ ਹੈ ਸਾਰੇ ਪਵਾੜੇ ਦੀ ਜੜ੍ਹ ਹੈ, ਉਸ ਤੋਂ ਬਾਅਦ ਵੀ ਜੋ ਸੰਸਾਰ ਹੈ ਉਹ ਬਾਹਰ ਦੀ ਦੌੜ ਵਿੱਚ ਲੱਗਾ ਹੋਇਆ ਹੈ। ਕੋਈ ਪੈਸੇ ਪਿੱਛੇ, ਕੋਈ ਦੌਲਤ ਸ਼ੋਹਰਤ ਪਿੱਛੇ, ਕੋਈ ਨਾਮ ਕਮਾਉਣ ਪਿੱਛੇ ਦੌੜਦਾ ਫਿਰਦਾ ਹੈ। ਪਰ ਜੇਕਰ ਅਸੀਂ ਆਪਣੇ ਮਨ ਨੂੰ ਨਹੀਂ ਜਿੱਤਿਆ ਤਾਂ ਇਹ ਜੋ ਬਾਹਰੀ ਜਿੱਤਾਂ ਹਨ ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਸ੍ਰੀ guru granth sahib ਜੀ ਸਾਨੂੰ ਇਸ ਬਾਬਤ ਸਮਝਾਉਂਦੇ ਹਨ, ਜਟਾ ਭਸਮ ਲੇਪਨ ਕੀਆ ਕਹਾਂ ਗੁਫਾ ਮੈਂ ਬਾਸ, ਮਨ ਜੀਤੇ ਜਗ ਜੀਤਿਆ ਤਾਂ ਤੇ ਵਿਖਿਆ ਤੇ ਹੋਏ ਉਦਾਸ। ਕਬੀਰ ਜੀ ਦਾ ਇਹ ਸ਼ਬਦ ਮਾਰੂ ਰਾਗ ਵਿੱਚ ਹੈ। ਕਬੀਰ ਜੀ ਸਾਨੂੰ ਸਮਝਾਉਣਾ ਕਰਦੇ ਹਨ। ਕਬੀਰ ਜੀ ਕਹਿੰਦੇ ਹਨ ਕਿ ਜੇਕਰ ਤੁਸੀਂ ਜਟਾ ਧਾਰ ਕੇ ਉਸ ਦੇ ਉੱਪਰ ਸੁਆਹ ਲਿੰਬ ਲਈ ਅਤੇ ਕਿਸੇ ਗੁਫਾ ਦੇ ਵਿੱਚ ਬੈਠ ਗਏ ਤਾਂ ਕੀ ਫਾਇਦਾ ਹੋਇਆ ਜੇਕਰ ਆਪਣੇ ਮਨ ਨੂੰ ਤੁਸੀਂ ਮਾਇਆ ਵੱਲੋਂ ਉਦਾਸ ਨਾ ਕਰ ਸਕੇ, ਤੁਹਾਡਾ ਮਨ ਹਾਲੇ ਵੀ ਜੇਕਰ ਮਾਇਆ ਵਿੱਚ ਲੱਗਾ ਹੋਇਆ ਹੈ। ਅੱਗੇ ਕਬੀਰ ਜੀ ਦੂਜੀ ਪੰਕਤੀ ਵਿੱਚ ਕਹਿੰਦੇ ਹਨ ਕਿ ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ ਹੈ, ਮਾਨੋ ਉਸ ਨੇ ਸਾਰੇ ਸੰਸਾਰ ਨੂੰ ਜਿੱਤ ਲਿਆ ਹੈ। ਸੋ ਇਸ ਕਰਕੇ ਸਾਨੂੰ ਆਪਣੇ ਮਨ ਨੂੰ ਜਿੱਤਣਾ ਬਹੁਤ ਜ਼ਰੂਰੀ ਹੈ, ਆਪਣੇ ਮਨ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਮਨ ਨੂੰ ਜਿੱਤਣ ਨਾਲ ਹੀ ਇਸ ਮਾਇਆ ਤੋਂ ਛੁਟਕਾਰਾ ਮਿਲ ਸਕਦਾ ਹੈ। ਇਹ ਜੋ ਮਨ ਹੈ ਸਾਨੂੰ ਅਕਸਰ ਵਹਿਮ, ਭਰਮ, ਪਖੰਡ ਵਿੱਚ, ਲਾਲਚ ਵਿੱਚ, ਈਰਖਾ, ਦਵੇਸ਼, ਲੋਭ, ਮੋਹ ਵਿੱਚ ਫਸਾ ਕੇ ਰੱਖਦਾ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਬਿਲਾਵਲ ਰਾਗ ਵਿੱਚ ਫਰਮਾਉਂਦੇ ਹਨ ਕਿ ਮਨ ਖੁੱਟਹਰ ਤੇਰਾ ਨਹੀਂ ਵਿਸ਼ਵਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਂਖਰ ਤੋਂ ਛੁਟੈ ਜੋ ਉੱਪਰ ਲਾਦਾ। ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਖੋਟੇ ਮਨਾ, ਤੇਰਾ ਰਤਾ ਭਰ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਤੂੰ ਮਾਇਆ ਦੇ ਨਸ਼ੇ ਵਿੱਚ ਬਹੁਤ ਮਸਤ ਹੋਇਆ ਹੈ। ਜਿਵੇਂ ਗਧੇ ਦੀਆਂ ਲੱਤਾਂ ਦੇ ਨਾਲ ਪੈਂਖਰ ਪਾਏ ਹੁੰਦੇ ਹਨ, ਭਾਵ ਕਿ ਉਸ ਦੀਆਂ ਲੱਤਾਂ ਨੂੰ ਜਕੜ ਦਿੱਤਾ ਜਾਂਦਾ ਹੈ। ਜਦੋਂ ਉਸ ਦੇ ਉੱਪਰ ਕੋਈ ਵਜ਼ਨ ਲੱਦਿਆ ਜਾਂਦਾ ਹੈ ਤਾਂ ਹੀ ਉਸ ਨੂੰ ਉਸ ਪੈਂਖਰ ਤੋਂ ਛੁਟਕਾਰਾ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਮਨਾ, ਤੈਨੂੰ ਵੀ ਇਸੇ ਤਰ੍ਹਾਂ ਪੈਂਖਰ ਪਾ ਕੇ ਰੱਖਣਾ ਚਾਹੀਦਾ ਹੈ, ਨਾਮ ਰੂਪੀ ਪੈਂਖਰ, ਤਾਂ ਕਿ ਤੂੰ ਜੋ ਹੈ ਇਹ ਖਰਮਸਤੀਆਂ ਨਾ ਕਰ ਸਕੇ। ਹੁਣ ਸਵਾਲ ਇਹ ਹੈ ਕਿ ਮਨ ਨੂੰ ਕਾਬੂ ਕਿਵੇਂ ਕੀਤਾ ਜਾਵੇ? ਸੋ ਗੁਰਬਾਣੀ ਸਾਨੂੰ ਇਸ ਬਾਬਤ ਕੀ ਕਹਿੰਦੀ ਹੈ? ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਸਤਿਗੁਰੂ ਜੀ ਕਹਿੰਦੇ ਹਨ ਮਨ ਵਸ ਵਿੱਚ ਆ ਜਾਂਦਾ ਹੈ, ਪਰ ਮਨ ਵਸ ਵਿੱਚ ਉਦੋਂ ਆਉਂਦਾ ਹੈ ਜਦੋਂ ਪੂਰੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਹੁਣ ਪੂਰੇ ਗੁਰੂ ਦੀ ਕਿਰਪਾ ਕਿਸ ਤਰ੍ਹਾਂ ਹੋਵੇਗੀ, ਕਿਸ ਤਰ੍ਹਾਂ ਸਾਡਾ ਜੋ ਮਨ ਹੈ ਉਹ ਵਸ ਵਿੱਚ ਆਵੇਗਾ? ਤਿੰਨ ਤਰੀਕੇ ਹਨ ਜੋ ਸਾਨੂੰ ਗੁਰਬਾਣੀ ਦੱਸਦੀ ਹੈ, ਜਿਸ ਕਰਕੇ ਮਨ ਵਸ ਵਿੱਚ ਆ ਜਾਂਦਾ ਹੈ ਅਤੇ ਗੁਰੂ ਦੀ ਕਿਰਪਾ ਹੁੰਦੀ ਹੈ। ਸਭ ਤੋਂ ਪਹਿਲਾ ਹੈ ਨਾਮ ਸਿਮਰਨ। ਜੇਕਰ ਅਸੀਂ ਸਵੇਰੇ ਉੱਠ ਕੇ ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਜਪਾਂਗੇ ਤਾਂ ਸਾਡਾ ਜੋ ਮਨ ਹੈ ਹੌਲੀ-ਹੌਲੀ ਵਸ ਵਿੱਚ ਆਉਣ ਲੱਗ ਜਾਵੇਗਾ। ਨੰਬਰ 2 ਤੇ ਆਉਂਦਾ ਹੈ ਸਤ ਸੰਗਤ। ਹੁਣ ਸਤ ਸੰਗਤ ਦਾ ਭਾਵ ਕੀ ਹੈ? ਸਤਿਗੁਰੂ ਜੀ ਕਹਿੰਦੇ ਹਨ ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਸਤ ਸੰਗਤ ਤੋਂ ਭਾਵ ਜੋ ਪਰਮਾਤਮਾ ਦਾ ਨਾਮ ਜਿੱਥੇ ਜਪਿਆ ਜਾਵੇ, ਜਿੱਥੇ ਉਸ ਅਕਾਲ ਪੁਰਖ ਨੂੰ ਸਿਮਰਿਆ ਜਾਵੇ, ਜਿੱਥੇ ਕੇਵਲ ਨਾਮ ਦੀ ਵਿਚਾਰ ਹੋਵੇ, ਨਾਮ ਦੀ ਚਰਚਾ ਹੋਵੇ, ਪਰਮਾਤਮਾ ਦੀ ਚਰਚਾ ਹੋਵੇ, ਉਹ ਸਤ ਸੰਗਤ ਕਰਨੀ ਹੈ।
ਨੰਬਰ 3 ਤੇ ਆਉਂਦਾ ਹੈ ਸਬਰ ਤੇ ਸੰਤੋਖ। ਸਤਿਗੁਰੂ ਜੀ ਕਹਿੰਦੇ ਹਨ ਕਿ ਸਮਾਂ ਭਾਵੇਂ ਔਖਾ ਹੋਵੇ, ਭਾਵੇਂ ਸੌਖਾ ਹੋਵੇ, ਸਾਨੂੰ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਰਹਿ ਕੇ ਹੀ ਉਸ ਸਮੇਂ ਨੂੰ ਬਤੀਤ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਹੌਲੀ-ਹੌਲੀ ਜੋ ਮਨ ਹੈ ਉਹ ਵਸ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜਦੋਂ ਮਨ ਵਸ ਵਿੱਚ ਆ ਗਿਆ ਤਾਂ ਕੀ ਹੋਵੇਗਾ ਫਿਰ? ਤਾਂ ਗੁਰੂ ਅਰਜਨ ਦੇਵ ਜੀ ਗੌੜੀ ਰਾਗ ਵਿੱਚ ਇਸ ਪ੍ਰਥਾਏ ਕੀ ਕਹਿੰਦੇ ਹਨ? ਸਤਿਗੁਰੂ ਜੀ ਕਹਿੰਦੇ ਹਨ, ਜਿਨਹਿ ਮਨ ਜੀਤਿਆ ਆਪਣਾ ਸੇਈ ਪੁਰਖ ਸੁਜਾਨ। ਸਤਿਗੁਰੂ ਜੀ ਕਹਿੰਦੇ ਹਨ ਕਿ ਜਿਸ ਮਨੁੱਖ ਨੇ ਆਪਣਾ ਮਨ ਜਿੱਤ ਲਿਆ ਹੈ, ਜਿਸ ਨੇ ਆਪਣੇ ਮਨ ਦੇ ਉੱਪਰ ਕਾਬੂ ਪਾ ਲਿਆ ਹੈ, ਉਹੀ ਅਸਲ ਵਿੱਚ ਵਿਦਵਾਨ ਹੈ, ਉਹੀ ਅਸਲ ਵਿੱਚ ਗਿਆਨਵਾਨ ਹੈ। ਸੋ ਆਓ ਅਸੀਂ ਵੀ ਆਪਣੇ ਅੰਦਰ ਚੱਲ ਰਹੀ ਇਸ ਜੰਗ ਨਾਲ ਲੜੀਏ, ਕਿਉਂਕਿ ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ ਹੈ ਉਹ ਸਾਰੀ ਦੁਨੀਆ ਨੂੰ ਆਪਣੇ ਆਪ ਜਿੱਤ ਲੈਂਦਾ ਹੈ। ਆਓ ਅੱਜ ਤੋਂ ਮਨ ਨੂੰ ਜਿੱਤਣਾ ਸ਼ੁਰੂ ਕਰੀਏ, ਨਾਮ ਦੇ ਰਾਹੀਂ, ਸਤ ਸੰਗਤ ਦੇ ਨਾਲ, ਗੁਰਬਾਣੀ ਦੇ ਸਹਾਰੇ ਆਪਣੇ ਇਸ ਮਨ ਨੂੰ ਜਿੱਤਣਾ ਕਰੀਏ। ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਹਰ ਕਿਸੇ ਨੂੰ ਇਸ ਦਾ ਲਾਭ ਮਿਲ ਸਕੇ ਅਤੇ ਸਾਡੇ ਨਾਲ ਜੁੜਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।